ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਸਿਰਫ ਤਾਂ ਸਿਰਫ ਪੈਸੇ ਦੇ ਸੰਬੰਧੀ ਹੈ। ਪੈਸੇ ਦੇ ਨਾਲ ਸੰਬੰਧਿਤ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਦੂਰ ਕਰੇਗਾ। ਇਸ ਉਪਾਅ ਨੂੰ ਤੁਸੀਂ ਮਹਾ ਤੇ ਮਹਾ ਚਮਤਕਾਰੀ ਉਪਾਅ ਵੀ ਕਹਿ ਸਕਦੇ ਹੋ, ਕਿਉਂਕਿ ਇਹ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਪੈਸਾ ਆਉਣਾ ਹੀ ਆਉਣਾ ਤੇ ਇਸ ਦੇ ਨਾਲ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧਿਤ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਜਿਵੇਂ ਕਿ ਤੁਹਾਡਾ ਕਾਰੋਬਾਰ ਰੁਕ ਜਾਂਦਾ ਹੈ ਜਾਂ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ ਜਾਂ ਫਿਰ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਪੈਸੇ ਦੇ ਨਾਲ ਰਿਲੇਟਡ ਜਿੰਨੀਆਂ ਵੀ ਪ੍ਰੋਬਲਮ ਨੇ ਤੁਹਾਡੀਆਂ, ਉਹ ਸਾਰੀਆਂ ਹੀ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਪਰ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਇਸ ਉਪਾਅ ਦੀ ਇੱਕੋ ਹੀ ਸ਼ਰਤ ਹੁੰਦੀ ਹੈ ਕਿ ਇਸ ਉਪਾਅ ਨੂੰ ਜਦੋਂ ਵੀ ਅਸੀਂ ਕਰਨਾ ਹੈ, ਸ਼ਰਧਾ ਤੇ ਵਿਸ਼ਵਾਸ ਰੱਖ ਕੇ ਅਸੀਂ ਇਹ ਉਪਾਅ ਕਰਨਾ ਹੈ। ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਵਿਸ਼ਵਾਸ ਨਹੀਂ ਰੱਖਦੇ ਆਪਣੇ ਮਨ ਦੇ ਵਿੱਚ, ਜੇਕਰ ਤੁਸੀਂ ਜ਼ੀਰੋ ਪਰਸੈਂਟ ਵੀ ਸ਼ੰਕਾ ਲੈ ਆਉਣੇ ਹੋ, ਤਾਂ ਤੁਹਾਨੂੰ ਉਹ ਕੀਤਾ ਗਿਆ ਉਪਾਅ ਬਿਲਕੁਲ ਵੀ ਫਾਇਦਾ ਨਹੀਂ ਦੇਵੇਗਾ। ਇਸ ਉਪਾਅ ਦੇ ਵਿੱਚ ਤੁਹਾਨੂੰ ਉੱਥੇ ਹੀ ਲੋਸ ਹੋ ਜਾਵੇਗਾ ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਲੈ ਕੇ ਆਉਣੇ ਹੋ ਕਿ ਪਤਾ ਨਹੀਂ ਸਾਡੀਆਂ ਇਹ ਮੁਸ਼ਕਲਾਂ ਦੂਰ ਹੋਣਗੀਆਂ ਕਿ ਨਹੀਂ, ਕਿਉਂਕਿ ਕਈ ਲੋਕ ਕਰਦੇ ਨੇ ਇਸ ਤਰੀਕੇ ਦੇ ਨਾਲ ਕਿ ਚਲੋ ਟਰਾਈ ਕਰਕੇ ਦੇਖ ਲੈਂਦੇ ਹਾਂ, ਜੇ ਸਾਨੂੰ ਫਾਇਦਾ ਹੋ ਗਿਆ ਤਾਂ ਠੀਕ ਹੈ, ਨਾ ਹੋਇਆ ਤਾਂ ਵੀ ਠੀਕ ਹੈ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਕੰਮ ਕਰਦੇ ਹਾਂ, ਉਹ ਕਦੇ ਵੀ ਆਪਣਾ ਕੰਮ ਸਿਰੇ ਨਹੀਂ ਚੜ੍ਹਦਾ। ਅਸੀਂ ਜਿੰਨੇ ਵੀ ਤੁਹਾਡੇ ਨਾਲ ਉਪਾਅ ਸ਼ੇਅਰ ਕਰਦੇ ਹਾਂ ਨਾ, ਉਹ ਅੱਧ ਤੋਂ ਜ਼ਿਆਦਾ ਉਪਾਅ ਤਾਂ ਅਸੀਂ ਪੈਸੇ ਦੇ ਹੀ ਸ਼ੇਅਰ ਕਰਦੇ ਹਾਂ, ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਪੈਸਾ ਆ ਜਾਂਦਾ ਹੈ ਤੇ ਸਾਡੀਆਂ ਬਹੁਤੀਆਂ ਜ਼ਿਆਦੀਆਂ ਪਰੇਸ਼ਾਨੀਆਂ ਤਾਂ ਪੈਸਾ ਘਰ ਆਉਣ ਦੇ ਨਾਲ ਹੀ ਦੂਰ ਹੋ ਜਾਂਦੀਆਂ ਨੇ। ਇਸੇ ਤਰੀਕੇ ਦੇ ਨਾਲ ਕਿਉਂਕਿ ਕਈ ਵਾਰ ਕੀ ਹੁੰਦਾ, ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਲਾ ਕਲੇਸ਼ ਰਹਿੰਦਾ ਤੇ ਰਹਿੰਦਾ ਕਿਉਂ ਏ? ਘਰ ਦਾ ਪਰਿਵਾਰ ਦੇ ਮੈਂਬਰ ਨੇ ਇੱਕ ਦੂਜੇ ਨੂੰ ਖਾਣ ਨੂੰ ਪੈਂਦੇ ਨੇ, ਉਹ ਸਿਰਫ ਇਸ ਕਰਕੇ ਕਿਉਂਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਹੁੰਦੀ ਹੈ। ਤੁਹਾਨੂੰ ਕੋਈ ਨਾ ਕੋਈ ਖਰਚਾ ਆ ਰਿਹਾ ਹੈ ਤੇ ਤੁਸੀਂ ਉਹ ਖਰਚੇ ਨੂੰ ਪੂਰਾ ਨਹੀਂ ਕਰ ਪਾ ਰਹੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਤੇ ਕਲਾ ਕਲੇਸ਼ ਵਧਿਆ ਰਹਿੰਦਾ ਹੈ, ਇੱਕ ਦੂਸਰੇ ਨਾਲ ਖਿਝੇ ਖਿਝੇ ਰਹਿਣਾ, ਜਿਸ ਕਰਕੇ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਨਾ ਹੋਵੇਗਾ ਤੇ ਅਸੀਂ ਇੱਕ ਦੂਸਰੇ ਨੂੰ ਹਮੇਸ਼ਾ ਖਾਣ ਨੂੰ ਪੈਂਦੇ ਹਾਂ, ਅਸੀਂ ਲੜਾਈ ਝਗੜੇ ਕਰਦੇ ਰਹਿੰਦੇ ਹਾਂ। ਪੈਸੇ ਦੀ ਪ੍ਰੋਬਲਮ ਦੇ ਕਰਕੇ ਹੀ ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਹੁੰਦਾ ਹੈ ਤੇ ਸਾਨੂੰ ਸਟਰੈਸ ਹੋ ਜਾਂਦਾ ਹੈ, ਤੇ ਜਦੋਂ ਸਾਨੂੰ ਸਟਰੈਸ ਹੋ ਜਾਂਦਾ ਹੈ, ਜਿਸ ਦੇ ਕਰਕੇ ਸਾਡੀਆਂ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ।
ਕਹਿਣ ਦਾ ਭਾਵ ਇਹੀ ਹੈ ਕਿ ਜਿਹੜਾ ਪੈਸਾ ਹੈ, ਜੋ ਕਿ ਅੱਜ ਕੱਲ੍ਹ ਦੇ ਟਾਈਮ 'ਤੇ ਆਪਾਂ ਗੱਲ ਕਰੀਏ, ਪੈਸਾ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੋ ਗਿਆ, ਕਿਉਂਕਿ ਪੈਸੇ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਨਹੀਂ ਜਿਉ ਸਕਦੇ, ਕਿਉਂਕਿ ਹਰ ਇੱਕ ਚੀਜ਼ ਅਸੀਂ ਆਪਣੀ ਪੈਸੇ ਦੇ ਨਾਲ ਖਰੀਦਣੀ ਹੈ। ਅਸੀਂ ਆਪਣਾ ਜੋ ਘਰ ਦੇ ਵਿੱਚ ਜੋ ਵੀ ਸਾਡਾ ਸਰਕਲ ਚੱਲਦਾ, ਉਹ ਪੈਸੇ ਦੇ ਨਾਲ ਹੀ ਚੱਲਦਾ ਹੈ। ਐਟਲੀਸਟ ਇੰਨਾ ਕੁ ਹਰ ਇੱਕ ਵਿਅਕਤੀ ਦੇ ਕੋਲ ਪੈਸਾ ਹੋਣਾ ਚਾਹੀਦਾ ਹੈ ਕਿ ਉਸ ਬੰਦੇ ਨੂੰ ਕਦੇ ਵੀ ਤਰਸਣਾ ਨਾ ਪਵੇ ਆਪਣੀ ਜ਼ਿੰਦਗੀ ਦੇ ਵਿੱਚ। ਕਹਿਣ ਦਾ ਭਾਵ ਕਿ ਕਿਸੇ ਦੂਸਰੇ ਨੂੰ ਦੇਖ ਕੇ ਕਿ ਉਹ ਤਾਂ ਇੰਨੀ ਵਧੀਆ ਲਾਈਫ ਜੀ ਰਹੇ ਨੇ ਤੇ ਅਸੀਂ ਕਿਸ ਤਰੀ ਤਰੀਕੇ ਦੀ ਜੀ ਰਹੇ ਹਾਂ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਚੀਜ਼ ਨੂੰ ਲੈ ਕੇ ਪਛਤਾਉਣਾ ਨਾ ਪਵੇ। ਇੰਨਾ ਕੁ ਪੈਸਾ ਹਰ ਇੱਕ ਵਿਅਕਤੀ ਦੇ ਕੋਲ ਹੋਣਾ ਚਾਹੀਦਾ ਹੈ। ਅਸੀਂ ਹਮੇਸ਼ਾ ਦੁਆ ਕਰਦੇ ਹਾਂ ਕਿ ਹਰ ਇੱਕ ਵਿਅਕਤੀ ਦੇ ਕੋਲ ਇੰਨਾ ਜ਼ਿਆਦਾ ਪੈਸਾ ਹੋਵੇ ਕਿ ਉਸ ਦੀ ਹਰ ਇੱਕ ਵਿਸ਼ ਪੂਰੀ ਹੋਵੇ ਤੇ ਉਹਨੂੰ ਕਦੇ ਵੀ ਕਿਸੇ ਦੇ ਵੱਲ ਵੇਖ ਕੇ ਤਰਸਣਾ ਨਾ ਪਵੇ, ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਬਹੁਤ ਸਾਰੇ ਲੋਕਾਂ ਨੇ ਕੀਤਾ ਹੈ ਤੇ ਇਸ ਦਾ ਰਿਜ਼ਲਟ ਵੀ ਬਹੁਤ ਹੀ ਵਧੀਆ ਆਇਆ ਹੈ। ਇਹ ਉਪਾਅ ਅਸੀਂ ਖੁਦ ਆਪਣੇ ਤੇ ਵੀ ਅਜਮਾਇਆ, ਜਿਸ ਦੇ ਨਾਲ ਸਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋ ਗਈਆਂ, ਕਿਉਂਕਿ ਹਰ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਜ਼ਰੂਰ ਆਉਂਦਾ ਹੈ। ਇਹ ਨਹੀਂ ਹੈ ਕਿ ਜੇਕਰ ਅਸੀਂ ਤੁਹਾਡੇ ਨਾਲ ਉਪਾਅ ਸ਼ੇਅਰ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ। ਹਰ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਤੇ ਮੁਸ਼ਕਿਲ ਜ਼ਰੂਰ ਆਉਂਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਇਹ ਸਾਰੇ ਦੁੱਖ ਤਕਲੀਫਾਂ ਤੋਂ ਥੱਕ ਹਾਰ ਕੇ ਬੈਠ ਜਾਂਦੇ ਹਾਂ ਤੇ ਇਹ ਜੋ ਉਪਾਅ ਹੁੰਦੇ ਆ, ਇਹ ਸਾਡੇ ਮਨ ਅੰਦਰ ਇੱਕ ਐਸੀ ਆਸ਼ਾ ਦੀ ਕਿਰਨ ਜਗਾ ਦਿੰਦੇ ਆ ਕਿ ਦੁਨੀਆ ਦੇ ਵਿੱਚ ਹੁਣ ਸਾਡਾ ਕੁਝ ਹੋ ਹੀ ਨਹੀਂ ਸਕਦਾ। ਪਰ ਜਦੋਂ ਅਸੀਂ ਇਸ ਤਰ੍ਹਾਂ ਸੋਚਦੇ ਹਾਂ ਆਪਣੇ ਮਨ ਦੇ ਵਿੱਚ, ਜਿਹੜੇ ਉਪਾਅ ਨੇ ਉਹ ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਆਸ਼ਾ ਲੈ ਕੇ ਆਉਂਦੇ ਆ ਕਿ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਜਦੋਂ ਅਸੀਂ ਇਹ ਉਪਾਅ ਕਰਦੇ ਹਾਂ, ਇਹ ਉਪਾਅ ਕਰਨ ਦੇ ਨਾਲ ਸਾਨੂੰ ਇਸ ਤਰੀਕੇ ਦੀਆਂ ਖੁਸ਼ੀਆਂ ਤੇ ਰਿਜ਼ਲਟ ਮਿਲਦੇ ਆ, ਫਿਰ ਅਸੀਂ ਸੋਚਦੇ ਹਾਂ ਕਿ ਕਿਉਂ ਸਾਨੂੰ ਇਸ ਚੀਜ਼ ਦੇ ਬਾਰੇ ਪਹਿਲਾਂ ਨਹੀਂ ਸੀ ਪਤਾ। ਇਸ ਕਰਕੇ ਤੁਸੀਂ ਜ਼ਰੂਰ ਵਿਸ਼ਵਾਸ ਦੇ ਨਾਲ ਇਹ ਉਪਾਅ ਕਰ ਲੈਣਾ। ਕਿ ਤੁਸੀਂ ਕਰਨਾ ਕਿਵੇਂ ਆ ਇਸ ਉਪਾਅ ਨੂੰ ਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ, ਕਿਸੇ ਵੀ ਦਿਨ ਵਾਰ ਕਰ ਸਕਦੇ ਹੋ। ਇਸ ਦੇ ਵਿੱਚ ਦਿਨ ਵਾਰ ਤੇ ਸਮੇਂ ਦੀ ਕੋਈ ਵੀ ਬੰਦਿਸ਼ ਨਹੀਂ ਹੈਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਬਿਲਕੁਲ ਚਿੱਟਾ ਕਾਗਜ਼ ਲੈ ਲੈਣਾ ਜਿਸ ਤੇ ਲਾਈਨਾਂ ਵੀ ਨਾ ਹੋਣ, ਬਿਲਕੁਲ ਪਲੇਨ ਹੋਵੇ। ਤੁਸੀਂ ਕਰਨਾ ਕੀ ਹੈ, ਉਸ ਕਾਗਜ਼ ਦੇ ਉੱਪਰ ਤੁਸੀਂ ਆਪਣੀਆਂ ਸਾਰੀਆਂ ਇੱਛਾਵਾਂ ਲਿਖ ਦੇਣੀਆਂ। ਜੋ ਵੀ ਤੁਹਾਡੀਆਂ ਇੱਛਾ ਹੁੰਦੀਆਂ ਨੇ, ਜੋ ਪੂਰੀਆਂ ਨਹੀਂ ਹੋਈਆਂ ਹੁੰਦੀਆਂ, ਉਹ ਸਾਰੀਆਂ ਲਿਖ ਦੇਣੀਆਂ। ਵੈਸੇ ਤੁਸੀਂ ਕੋਸ਼ਿਸ਼ ਤਾਂ ਇਹ ਕਰਿਓ ਹੋ ਸਕਿਆ ਤਾਂ ਕਿ ਤੁਸੀਂ ਇੱਕ ਟਾਈਮ, ਜਦੋਂ ਇੱਕ ਟਾਈਮ ਤੇ ਤੁਸੀਂ ਉਪਾਅ ਕਰਦੇ ਹੋ ਤਾਂ ਤੁਸੀਂ ਉਸ ਸਮੇਂ ਇੱਕ ਹੀ ਇੱਛਾ ਲਿਖਿਓ। ਜਦੋਂ ਤੁਹਾਡੀ ਉਹ ਇੱਕ ਲਿਖੀ ਗਈ ਇੱਛਾ ਪੂਰੀ ਹੋ ਜਾਂਦੀ ਹੈ ਤਾਂ ਫਿਰ ਤੁਸੀਂ ਦੁਬਾਰਾ ਇਸ ਉਪਾਅ ਨੂੰ ਰਿਪੀਟ ਕਰ ਸਕਦੇ ਹੋ। ਜਿਹੜੀ ਤੁਸੀਂ ਆਪਣੀ ਇੱਛਾ ਲਿਖਣੀ ਹੈ ਨਾ, ਉਹ ਪੋਜ਼ੀਟਿਵ ਤਰੀਕੇ ਦੇ ਵਿੱਚ ਲਿਖਣੀ ਹੈ, ਪ੍ਰੈਜ਼ੈਂਟ ਟੈਂਸ ਦੇ ਵਿੱਚ ਲਿਖਣੀ ਹੈ। ਮੰਨ ਲਓ ਕਿ ਤੁਸੀਂ ਆਪਣੇ ਘਰ ਦੇ ਬਾਰੇ ਲਿਖ ਰਹੇ ਹੋ ਤਾਂ ਤੁਸੀਂ ਲਿਖਣਾ ਹੈ ਕਿ ਮੇਰਾ ਘਰ ਬਣ ਗਿਆ ਹੈ, ਹੁਣ ਅਸੀਂ ਆਪਣੇ ਘਰ ਦੇ ਵਿੱਚ ਰਹਿ ਰਹੇ ਹਾਂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੇ ਆਪਣੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਹਾਂ। ਤਾਂ ਤੁਸੀਂ ਆਪਣੀ ਜੌਬ ਦੇ ਬਾਰੇ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਲਿਖ ਸਕਦੇ ਹੋ ਕਿ ਮੇਰੀ ਜੌਬ ਇਸ ਜਗ੍ਹਾ ਤੇ ਲੱਗ ਗਈ ਹੈ ਤੇ ਚਾਲੀ ਜਾਂ ਪੰਜਾਹ ਜਾਂ ਇੰਨੇ ਹਜ਼ਾਰ ਮੇਰੀ ਤਨਖਾਹ ਹੈ। ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਲਿਖਣਾ ਹੈ ਕਿ ਜਿਵੇਂ ਆਪਣਾ ਕੰਮ ਹੋ ਗਿਆ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੀਆਂ ਇੱਛਾਵਾਂ ਲਿਖਣੀਆਂ ਨੇ ਨਾ, ਇੱਛਾਵਾਂ ਲਿਖਣ ਦੇ ਨਾਲ ਨਾਲ ਤੁਸੀਂ ਇੱਥੇ ਹੀ ਵਿੱਚ ਰੱਖਣੇ ਆ ਦੋ ਲੌਂਗ। ਜਿਹੜੇ ਲੌਂਗ ਨੇ ਉਹ ਫੁੱਲ ਵਾਲੇ ਤੇ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ। ਇਸ ਦੇ ਨਾਲ ਨਾਲ ਤੁਸੀਂ ਲੈਣੇ ਆ ਦੋ ਦਾਲਚੀਨੀ ਦੇ ਟੁਕੜੇ, ਛੋਟੇ ਜਿਹੇ ਟੁਕੜੇ ਹੀ ਲੈਣੇ ਨੇ। ਇਸ ਤਰੀਕੇ ਦੇ ਨਾਲ ਇਹ ਤੁਸੀਂ ਆਪਣੀ ਇੱਛਾ ਲਿਖਣ ਤੋਂ ਬਾਅਦ, ਦੋ ਲੌਂਗ ਰੱਖਣ ਤੋਂ ਬਾਅਦ ਇਸ ਕਾਗਜ਼ ਨੂੰ ਤੁਸੀਂ ਜਿਹੜਾ ਵਾਈਟ ਪਲੇਨ ਕਾਗਜ਼ ਲਿਆ ਸੀ ਉਸ ਨੂੰ ਤੁਸੀਂ ਫੋਲਡ ਕਰਨਾ ਹੈ। ਇਸੇ ਤਰੀਕੇ ਦੇ ਨਾਲ ਫੋਲਡ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਧਾਗੇ ਦੇ ਨਾਲ ਬੰਨ੍ਹ ਦੇਣਾ ਤੇ ਜਿਹੜੇ ਧਾਗੇ ਦੇ ਨਾਲ ਬੰਨ੍ਹਣਾ ਉਹ ਧਾਗਾ ਤੁਸੀਂ ਕੋਈ ਵੀ ਲੈ ਸਕਦੇ ਹੋ, ਮੌਲੀ ਵਾਲਾ ਵੀ ਲੈ ਸਕਦੇ ਹੋ ਤੇ ਦੂਸਰਾ ਵੀ ਲੈ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਬਲੂ ਤੇ ਬਲੈਕ, ਨੀਲੇ ਤੇ ਕਾਲੇ ਰੰਗ ਦਾ ਧਾਗਾ ਨਹੀਂ ਹੋਣਾ ਚਾਹੀਦਾ, ਬਾਕੀ ਕੋਈ ਵੀ ਤੁਸੀਂ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਇਸ ਕਾਗਜ਼ ਨੂੰ ਬੰਨ੍ਹਣ ਤੋਂ ਬਾਅਦ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਚਲੇ ਜਾਣਾ। ਜਿਹੜੇ ਵੀ ਧਾਰਮਿਕ ਸਥਾਨ ਤੇ ਤੁਸੀਂ ਜਾਂਦੇ ਹੋ ਉੱਥੇ ਜਾ ਕੇ ਜਿੱਥੇ ਕਿ ਗੋਲਕ ਪਈ ਹੁੰਦੀ ਹੈ ਪੈਸੇ ਪਾਉਣ ਦੇ ਲਈ, ਉਸ ਦੇ ਵਿੱਚ ਤੁਸੀਂ ਇਸ ਕਾਗਜ਼ ਨੂੰ ਪਾਉਣਾ ਹੈ। ਉਹ ਪਰਚੀ ਨੂੰ ਤੁਸੀਂ ਪਾ ਕੇ ਆ ਜਾਣਾ ਹੈ ਤੇ ਕਿਸੇ ਵੀ ਚੀਜ਼ ਦਾ ਤੁਸੀਂ ਵਹਿਮ ਨਹੀਂ ਕਰਨਾ ਕਿ ਰਸਤੇ ਦੇ ਵਿੱਚ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਜਾਂ ਤੁਸੀਂ ਮੁੜ ਕੇ ਨਹੀਂ ਦੇਖਣਾ। ਹੋ ਸਕੇ ਤਾਂ ਤੁਸੀਂ ਨਾ ਕਰਿਓ ਗੱਲ, ਹੋਰ ਤਾਂ ਇਸ ਦੇ ਨਾਲ ਕੁਛ ਨਹੀਂ ਹੁੰਦਾ, ਪਰ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਜਦੋਂ ਅਸੀਂ ਉਪਾਅ ਕਰਕੇ ਆਉਂਦੇ ਹਾਂ, ਉਹ ਸਾਡੀ ਐਨਰਜੀ ਹੈ ਜੋ ਖਤਮ ਹੁੰਦੀ ਹੈ।
ਇਸ ਤਰੀਕੇ ਦੇ ਨਾਲ ਉਸ ਕਾਗਜ਼ ਨੂੰ ਤੁਸੀਂ ਧਾਰਮਿਕ ਸਥਾਨ ਤੇ ਉਸ ਗੱਲੇ ਦੇ ਵਿੱਚ ਪਾ ਕੇ ਤੁਸੀਂ ਵਾਪਸ ਆ ਜਾਣਾ ਹੈ। ਤੇ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਜਾਂ ਫਿਰ ਅਸੀਂ ਧਾਰਮਿਕ ਸਥਾਨ ਤੇ ਜਾ ਕੇ ਇਹ ਨਹੀਂ ਪਾ ਸਕਦੇ। ਤਾਂ ਉਹਨਾਂ ਦੇ ਲਈ ਜੋ ਕਿ ਨਹੀਂ ਕਰ ਸਕਦੇ ਧਾਰਮਿਕ ਸਥਾਨ ਤੇ ਜਾ ਕੇ ਇਹ ਸਭ, ਉਹਨਾਂ ਦੇ ਲਈ ਨੇ ਇਹ ਦੋ ਆਪਸ਼ਨ। ਜੋ ਕਰ ਸਕਦੇ ਨੇ ਉਹ ਤਾਂ ਉਸੇ ਹੀ ਤਰੀਕੇ ਦੇ ਨਾਲ ਕਰਨ। ਵੈਸੇ ਜੇ ਗੱਲ ਕਰੀਏ ਤੇ ਸਭ ਤੋਂ ਬੈਸਟ ਤਰੀਕਾ ਜੋ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਉਹੀ ਹੈ, ਪਰ ਜੇਕਰ ਤੁਸੀਂ ਨਹੀਂ ਕਰ ਸਕਦੇ ਤੇ ਦੂਸਰੀਆਂ ਦੋ ਆਪਸ਼ਨ ਦੇ ਨਾਲ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਜਾਂ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਤੁਸੀਂ ਉੱਥੇ ਉਸ ਪਰਚੀ ਨੂੰ ਤੁਸੀਂ ਰੱਖ ਦੇਣਾ ਹੈ। ਆਪਣੇ ਪਰਮਾਤਮਾ ਨੂੰ ਯਾਦ ਕਰਕੇ ਇਹ ਬੋਲਣਾ ਹੈ ਕਿ ਜੋ ਕੁਝ ਵੀ ਹੈ ਮੇਰੀ ਜ਼ਿੰਦਗੀ ਦਾ ਮੈਂ ਤੁਹਾਨੂੰ ਸੌਂਪ ਦਿੱਤਾ ਹੈ, ਤੁਸੀਂ ਹੀ ਮੇਰੇ ਕੰਮ ਸਾਰੇ ਬਣਾਉਣੇ ਨੇ। ਇਸ ਤਰ੍ਹਾਂ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਉਸ ਪਰਚੀ ਨੂੰ ਤੁਸੀਂ ਓਨਾ ਸਮਾਂ ਤੱਕ ਉੱਥੇ ਹੀ ਪਏ ਰਹਿਣ ਦੇਣਾ ਜਿੰਨਾ ਟਾਈਮ ਤੱਕ ਉੱਪਰ ਲਿਖੀ ਹੋਈ ਇੱਛਾ ਤੁਹਾਡੀ ਪੂਰੀ ਨਹੀਂ ਹੁੰਦੀ। ਤੇ ਜਿਵੇਂ ਹੀ ਤੁਹਾਡੀ ਇੱਛਾ ਜਿਹੜੀ ਪਰਚੀ ਦੇ ਉੱਪਰ ਲਿਖੀ ਹੋਈ ਉਹ ਪੂਰੀ ਹੋ ਜਾਂਦੀ ਹੈ, ਤੇ ਤੁਸੀਂ ਇਸ ਪਰਚੀ ਨੂੰ ਚੁੱਕ ਕੇ ਘਰ ਤੋਂ ਬਾਹਰ ਜਾ ਕੇ, ਜਿਵੇਂ ਕਿ ਮਿੱਟੀ ਹੁੰਦੀ ਹੈ ਜਿੱਥੇ ਪੋਲੀ ਜੋ ਕਿ ਆਪਾਂ ਆਸਾਨੀ ਦੇ ਨਾਲ ਪੁੱਟ ਸਕੀਏ, ਤੇ ਇਸ ਕਾਗਜ਼ ਨੂੰ, ਇਹ ਸੀ ਪਹਿਲੀ ਆਪਸ਼ਨ। ਤੇ ਦੂਸਰੀ ਆਪਸ਼ਨ ਕਿ ਤੁਹਾਡੇ ਘਰ ਤੋਂ ਬਾਹਰ ਦੇ ਬਾਹਰ ਕਿਤੇ ਵੀ ਤੁਹਾਨੂੰ ਕੋਈ ਦਰਖਤ ਦਿਖਾਈ ਦਿੰਦਾ ਜੋ ਕਿ ਸੁੱਕਿਆ ਹੋਇਆ ਨਾ ਹੋਵੇ, ਪੂਰਾ ਹਰਿਆ ਭਰਿਆ ਹੋਵੇ, ਉਸ ਹਰੇ ਭਰੇ ਦਰਖਤ ਦੇ ਨੀਚੇ ਤੁਸੀਂ ਜਾਣਾ ਹੈ ਤੇ ਉੱਥੇ ਤੁਸੀਂ ਮਿੱਟੀ ਹੋਏਗੀ ਪੁੱਟ ਕੇ ਉਸ ਦਰਖਤ ਦੇ ਨੀਚੇ ਤੁਸੀਂ ਇਸ ਪਰਚੀ ਨੂੰ ਦਬਾ ਕੇ ਆ ਜਾਣਾ ਹੈ। ਤੁਸੀਂ ਦੇਖਿਓ ਇਹ ਉਪਾਅ ਕਰਕੇ ਕਿ ਜਿਹੜੀ ਤੁਹਾਡੀ ਇੱਛਾ ਹੋਵੇਗੀ ਨਾ, ਜਿਵੇਂ ਹੀ ਤੁਸੀਂ ਇਹ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਡੀ ਇੱਛਾ ਕੁਝ ਹੀ ਦਿਨਾਂ ਦੇ ਵਿੱਚ ਪੂਰੀ ਹੋ ਜਾਵੇਗੀ। ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰ ਲਿਆ, ਤੁਹਾਡੀ ਇੱਛਾ ਕੁਝ ਹੀ ਦਿਨਾਂ ਦੇ ਵਿੱਚ ਪੂਰੀ ਹੋ ਜਾਵੇਗੀ, ਕਿਉਂਕਿ ਸਾਰੀ ਗੱਲ ਸਾਡੇ ਵਿਸ਼ਵਾਸ ਤੇ ਹੈ। ਜਦੋਂ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ ਸਾਨੂੰ ਇਸ ਦਾ ਰਿਜ਼ਲਟ ਵੀ ਮਿਲੇਗਾ, ਤੇ ਜੇਕਰ ਅਸੀਂ ਵਿਸ਼ਵਾਸ ਦੇ ਨਾਲ ਨਹੀਂ ਕਰਦੇ ਫਿਰ ਤੁਸੀਂ ਭਾਵੇਂ ਜਿੰਨੇ ਮਰਜ਼ੀ ਉਪਾਅ ਕਰ ਲਓ, ਤੁਹਾਨੂੰ ਕਿਸੇ ਵੀ ਉਪਾਅ ਦਾ ਰਿਜ਼ਲਟ ਨਹੀਂ ਮਿਲਣ ਵਾਲਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਓ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।